ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਣ ਆਏ ਨੇ, ਉਹ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ, ਤਾਂ ਜੋ ਆਪਣੀਆਂ ਸਾਰੀਆਂ ਵੀਡੀਓ ਤੁਹਾਡੇ ਕੋਲ ਆਸਾਨੀ ਨਾਲ ਪਹੁੰਚ ਸਕਣ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਭੈਣਾਂ ਜਾਣਦੇ ਹੀ ਹੋ ਕਿ ਆਪਾਂ ਤੁਹਾਡੇ ਲਈ ਹਰ ਟਾਈਮ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਸੋ ਅੱਜ ਜਿਹੜੇ ਆਪਾਂ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹ ਵਿਸ਼ਾ ਆਪਾਂ ਜਿਹੜਾ ਸ਼ੈੱਡ ਆ, ਜਿਹੜਾ ਆਪਣਾ ਫਾਰਮ ਆ, ਉਹ ਕਿਹੜੀ ਜਗ੍ਹਾ ਤੇ ਬਣਾ ਸਕਦੇ ਹਾਂ, ਕਿੱਦਾਂ ਦਾ ਉਹ 'ਚ, ਕਿੱਦਾਂ ਦੀਆਂ ਉਹ 'ਚ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ, ਕਿੱਥੇ ਹੋਣਾ ਚਾਹੀਦਾ, ਕੀ ਕੁਛ ਉਪਲਬਧ ਹੋਣਾ ਚਾਹੀਦਾ ਉੱਥੇ, ਇਹਦੇ ਸੰਬੰਧ ਵਿੱਚ ਆਪਾਂ ਤੁਹਾਡੇ ਨਾਲ ਪੂਰੀ ਜਿਹੜੀ ਜਾਣਕਾਰੀ ਸਾਂਝੀ ਕਰਾਂਗੇ। ਜਿਹੜਾ ਵੀਡੀਓ ਨਾਲ ਸਾਰੇ ਅੰਤ ਤੱਕ ਬਣੇ ਰਹੋ, ਤਾਂ ਜੋ ਅੱਗੇ ਜਾ ਕੇ ਕਿਸੇ ਨੇ ਵੀ ਜਿਹੜਾ ਫਾਰਮ ਨਵਾਂ ਖੋਲ੍ਹਣਾ, ਉਹਨਾਂ ਨੂੰ ਪ੍ਰੋਪਰ ਜਿਹੜੀ ਜਾਣਕਾਰੀ ਮਿਲ ਸਕੇ। ਸੋ ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖੋ, ਪ੍ਰੋਪਰ ਦੇਖੋ ਤਾਂ ਜੋ ਤੁਹਾਨੂੰ ਸਾਰੀ ਜਾਣਕਾਰੀ ਮਿਲ ਸਕੇ। ਸੋ ਦੋਸਤੋ, ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਸ਼ੈੱਡ ਜਿਹੜਾ ਉਹ ਰੋਡ ਤੋਂ ਥੋੜ੍ਹਾ ਜਿਹਾ ਹਟਵਾਂ ਹੋਵੇ, ਜਿਸ ਤਰ੍ਹਾਂ ਬਿਲਕੁਲ ਰੋਡ ਦੇ ਉੱਪਰ ਨਾ ਹੋਵੇ। ਕਿਉਂ ਹਟਵਾਂ ਹੋਵੇ, ਹੁਣ ਆਪਾਂ ਇਹ 'ਤੇ ਵੀ ਗੱਲਬਾਤ ਕਰ ਲੈਂਦੇ ਹਾਂ। ਕਿਉਂਕਿ ਜਿਹੜਾ ਵੱਡਾ ਰੋਡ ਹੁੰਦਾ ਦੋਸਤੋ, ਉੱਥੇ ਚੋਰੀ ਵਗੈਰਾ ਹੋਣ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਉਹ ਜ਼ਿਆਦਾ ਜਿਹੜੇ ਚਾਂਸ ਹੁੰਦੇ ਨੇ ਚੋਰੀ ਹੋਣ ਦੇ। ਅਤੇ ਦੂਸਰਾ ਜਿਹੜਾ ਜਿਹੜੇ ਆਪਾਂ ਬਿਲਕੁਲ ਵੱਡੇ ਰੋਡ ਦੇ ਉੱਪਰ ਫਾਰਮ ਬਣਾ ਲੈਂਦੇ ਹਾਂ, ਉੱਥੇ ਸ਼ੋਰ, ਪ੍ਰਦੂਸ਼ਣ, ਹੌਰਨ ਅਤੇ ਗੱਡੀਆਂ ਦਾ ਖੜਕਾ, ਇਹਦੇ ਕਾਰਨ ਜਿਹੜੀਆਂ ਆਪਣੀਆਂ ਮੁਰਗੀਆਂ ਨੇ ਉਹ ਆਂਡੇ ਬਹੁਤ ਘਟਾ ਜਾਂਦੀਆਂ ਨੇ। ਇਹਦੇ ਨਾਲ ਇਹਨਾਂ 'ਤੇ ਬਹੁਤ ਜ਼ਿਆਦਾ ਅਸਰ ਹੁੰਦਾ। ਸੋ ਜਿਹੜਾ ਰੋਡ ਤੋਂ ਉਹ ਆਪਣਾ ਫਾਰਮ ਹਟਵਾਂ ਹੋਣਾ ਚਾਹੀਦਾ, ਇਹ ਗੱਲ ਦਾ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ। ਦੂਸਰੀ ਆਪਾਂ ਗੱਲਬਾਤ ਕਰ ਲਈਏ ਕਿ ਉੱਥੇ ਆਵਾਜਾਈ ਦੇ ਸਾਧਨ ਸਹੀ ਆ ਜਾ ਸਕਣ, ਜਗ੍ਹਾ ਖੁੱਲ੍ਹੀ ਹੋਵੇ। ਇਹ ਨਾ ਹੋਵੇ ਕਿ ਜਦੋਂ ਆਪਾਂ ਨੇ ਮਾਲ ਚੁਕਾਉਣਾ ਜਾਂ ਆਪਣੇ ਕੋਲ ਆਂਡੇ ਲੈਣ ਕਿਸੇ ਪਾਰਟੀ ਨੇ ਆਉਣਾ ਗਾ, ਉੱਥੇ ਗੱਡੀ ਨਾ ਪਹੁੰਚ ਸਕੇ। ਠੀਕ ਆ, ਉਹ ਜਗ੍ਹਾ ਥੋੜ੍ਹੀ ਜਿਹੀ ਖੁੱਲ੍ਹੀ ਹੋਣੀ ਚਾਹੀਦੀ ਆ, ਪਹੀਆਂ, ਗਲੀਆਂ ਉਹ ਖੁੱਲ੍ਹੀਆਂ ਹੋਣੀਆਂ ਚਾਹੀਦੀਆਂ ਨੇ, ਤਾਂ ਜੋ ਆਪਣੇ ਕੋਲ ਆਵਾਜਾਈ ਦੇ ਸਾਧਨ ਆ ਜਾ ਸਕਣ, ਉਹ 'ਚ ਕੋਈ ਆਪਾਂ ਨੂੰ ਪ੍ਰੋਬਲਮ ਨਾ ਆਵੇ। ਅਗਲਾ ਦੋਸਤੋ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ ਲੇਬਰ ਦੀ। ਪੋਲਟਰੀ ਦਾ ਕੰਮ ਜਦੋਂ ਆਪਾਂ ਨੇ ਸਟਾਰਟ ਕਰਨਾ ਹੁੰਦਾ, ਉਦੋਂ ਲੇਬਰ ਦੀ ਬਹੁਤ ਜ਼ਿਆਦਾ ਮਹੱਤਤਾ ਜਿਹੜੀ ਵਧ ਜਾਂਦੀ ਹੈ। ਜਿੱਥੇ ਵੀ ਤੁਸੀਂ ਪੋਲਟਰੀ ਫਾਰਮਿੰਗ ਕਰਨਾ, ਉੱਥੇ ਜਿਹੜੀ ਲੇਬਰ ਆ ਉਹ ਆਸਾਨੀ ਨਾਲ ਅਤੇ ਸਸਤੀ ਮਿਲ ਸਕੇ। ਜਿਹੜੇ ਆਪਣੇ ਕਾਮੇ ਨੇ, ਮੁਲਾਜ਼ਮ ਨੇ, ਉਹ ਸਸਤੇ ਮਿਲ ਸਕਣ ਅਤੇ ਵਧੀਆ ਮਿਲ ਸਕਣ। ਉਦੋਂ ਅੱਗੇ ਜਿਹੜਾ ਆਪਣਾ ਫਾਰਮ ਆ ਉਹ ਕਿਸੇ ਬੀੜ ਜਾਂ ਕਿਸੇ ਜੰਗਲ ਦੇ ਬਿਲਕੁਲ ਲਵੇ ਨਾ ਹੋਵੇ। ਇਹ ਇਸ ਕਰਕੇ ਕਿ ਜਿਹੜੇ ਬੀੜ ਜਾਂ ਜੰਗਲ ਦੇ ਜਾਨਵਰ ਹੁੰਦੇ ਨੇ, ਉਹ ਇਹਨਾਂ ਨੂੰ ਪਰੇਸ਼ਾਨ ਨਾ ਕਰ ਸਕਣ। ਇਹ ਵੀ ਇੱਕ ਵੱਡਾ ਕਾਰਨ ਹੁੰਦਾ ਵਾ। ਸੋ ਅਗਲੀ ਗੱਲ ਜਿਹੜੀ ਆ ਉਹ ਇਹ ਆ ਕਿ ਬਿਜਲੀ, ਜਿਹੜੀ ਬਿਜਲੀ ਦੀ ਸਹੂਲਤ ਆਪਣੇ ਜਿਹੜਾ ਟਰਾਂਸਫਾਰਮ ਵਗੈਰਾ ਉਹ ਲਵੋਂ ਹੋਵੇ, ਬਿਲਕੁਲ ਲਵੇ ਹੋਵੇ। ਜੇਕਰ ਦੂਰ ਦੂਰ ਹੋਊਗਾ ਤਾਂ ਉਨਾ ਹੀ ਖਰਚਾ ਉਹ 'ਤੇ ਜ਼ਿਆਦਾ ਪੈ ਜਾਊਗਾ ਤਾਰਾਂ ਵਗੈਰਾ ਲਿਆਉਣ 'ਤੇ। ਸੋ ਇਹ ਗੱਲ ਦਾ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ ਕਿ ਜਿਹੜਾ ਬਿਜਲੀ ਦਾ ਪ੍ਰਬੰਧ ਆਪਾਂ ਨੂੰ ਨੇੜਿਓਂ ਮਿਲ ਸਕੇ, ਟਰਾਂਸਫਾਰਮ ਤੋਂ ਜਿਹੜਾ ਕਨੈਕਸ਼ਨ ਨੇੜਿਓਂ ਮਿਲ ਸਕੇ। ਇਹ ਜਿਹੜਾ ਤਾਂ ਆਪਾਂ ਘਰੇ ਕਰਦੇ ਹਾਂ ਫਾਰਮਿੰਗ, ਛੋਟੇ ਫਾਰਮਿੰਗ, ਉਹ ਤਾਂ ਗੱਲ ਵੱਖਰੀ ਹੈ। ਜਿਹੜੇ ਆਪਾਂ ਕਮਰਸ਼ੀਅਲ ਤੌਰ 'ਤੇ ਫਾਰਮ ਕਰਾਂਗੇ, ਉਹਦੇ ਲਈ ਬਿਜਲੀ ਦਾ ਅਲੱਗ ਕਨੈਕਸ਼ਨ ਲੈਣਾ ਪਊਗਾ। ਸੋ ਆਪਾਂ ਨੂੰ ਜਿਹੜਾ ਬਿਜਲੀ ਨੇੜਿਓਂ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਉਦੋਂ ਬਾਅਦ ਜੇਕਰ ਆਪਾਂ ਅਗਲੀ ਗੱਲ ਕਰੀਏ ਤਾਂ ਦੋਸਤੋ ਪਾਣੀ ਦੀ ਸਪਲਾਈ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਆਪਣੇ ਫਾਰਮ ਤੱਕ ਜਿਹੜੇ ਪਾਣੀ ਦੀ ਸਪਲਾਈ ਪਹੁੰਚਣੀ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਕਿ ਆਪਾਂ ਇਹਨਾਂ ਨੂੰ ਸਹੀ ਅਤੇ ਸ਼ੁੱਧ ਪਾਣੀ ਦੇ ਸਕੀਏ। ਇਸ ਤੋਂ ਅੱਗੇ ਦੋਸਤੋ ਗੱਲਬਾਤ ਆ ਗਈ ਹਵਾ ਦੇ ਵੈਂਟੀਲੇਸ਼ਨ ਦੀ। ਜਿਹੜਾ ਹਵਾ ਦਾ ਵੈਂਟੀਲੇਸ਼ਨ ਬਹੁਤ ਵਧੀਆ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਆਪਣਾ ਜਿਹੜਾ ਫਾਰਮ ਆ ਕੋਈ ਪਹਾੜ ਆ ਕੋਈ ਉਹਦੇ ਪਿੱਛੇ ਹੋਵੇ ਜਾਂ ਉਹਦੇ ਅੱਗੇ ਹੋਵੇ, ਹਵਾ ਦਾ ਜਿਹੜਾ ਵੈਂਟੀਲੇਸ਼ਨ ਨਾ ਹੋ ਸਕੇ ਪ੍ਰੋਪਰ। ਜਿਹੜਾ ਮੁਰਗੀ ਫਾਰਮਿੰਗ 'ਚ ਖਾਸ ਕਰਕੇ ਆਪਾਂ ਜੇਕਰ ਗਰਮੀਆਂ ਦੀ ਗੱਲ ਕਰੀਏ ਤਾਂ ਜਿਹੜਾ ਹਵਾ ਦਾ ਵੈਂਟੀਲੇਸ਼ਨ ਸਹੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਕਿ ਜਿਹੜਾ ਆਪਣੇ ਫਾਰਮ ਦੇ ਵਿੱਚ ਜਿਹੜੀ ਸਮੈਲ ਵਗੈਰਾ ਨਾ ਆ ਸਕੇ।
ਅਤੇ ਜਿਹੜੀ ਧੁੱਪ ਪ੍ਰੋਪਰ ਆ ਸਕੇ। ਧੁੱਪ ਆਪਣੇ ਫਾਰਮ ਨੂੰ ਲੱਗਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ, ਜੇਕਰ ਆਪਾਂ ਸਰਦੀਆਂ ਦੀ ਗੱਲ ਕਰੀਏ। ਸੋ ਇਹ ਗੱਲਾਂ ਦਾ ਵੀ ਆਪਾਂ ਨੇ ਖਾਸ ਧਿਆਨ ਰੱਖਣਾ, ਜਿਹੜਾ ਹਵਾ ਦਾ ਵੈਂਟੀਲੇਸ਼ਨ ਆ ਉਹ ਬਿਲਕੁਲ ਸਹੀ ਅਤੇ ਪ੍ਰੋਪਰ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਚਾਰੇ ਪਾਸੇ ਦੀਵਾਰਾਂ ਹੋਣ, ਕੰਧਾਂ ਹੋਣ, ਠੀਕ ਹੈ ਨਾ, ਹਵਾ ਜਿਹੜੀ ਆ ਜਾ ਨਾ ਸਕੇ। ਸੋ ਇਹ ਗੱਲ ਦਾ ਵੀ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ ਕਿ ਜਿਹੜੀ ਹਵਾ ਉਹ ਕ੍ਰੋਸਿੰਗ ਹੁੰਦੀ ਰਹੇ। ਚਲੋ ਜਦੋਂ ਸਰਦੀਆਂ ਹੋਣਗੀਆਂ ਉਦੋਂ ਆਪਾਂ ਇਹਨਾਂ ਦੇ ਉੱਪਰ ਕੁਛ ਪੱਲੀ ਵਗੈਰਾ ਪਾ ਕੇ ਉਹਨੂੰ ਕਵਰ ਕਰ ਸਕਦੇ ਹਾਂ, ਪਰ ਜਦੋਂ ਗਰਮੀ ਹੋਊਗੀ ਉਦੋਂ ਜਿਹੜਾ ਹਵਾ ਦਾ ਵਹਾਅ ਐਂਟਰ ਅਤੇ ਐਗਜ਼ਿਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਅੱਗੇ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ ਉਹ ਆ ਜਿਹੜਾ ਦੇਸੀ ਪੋਲਟਰੀ ਲਈ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਨੂੰ ਇੱਕ ਵਾਰਡ ਨੂੰ ਜਗ੍ਹਾ ਕਿੰਨੀ ਚਾਹੀਦੀ ਆ। ਦੋਸਤੋ, ਚਾਹੇ ਮੁਰਗਾ ਹੋਵੇ ਚਾਹੇ ਮੁਰਗੀ ਹੋਵੇ, ਇਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਆ ਦੋ ਸਕੁਏਅਰ ਫੁੱਟ, ਜੇਕਰ ਆਪਾਂ ਦੇਸੀ ਦੀ ਗੱਲ ਕਰੀਏ। ਅਗਰ ਆਪਾਂ ਬ੍ਰਾਇਲਰ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਥੋੜ੍ਹੀ ਬਹੁਤੀ ਘੱਟ ਵੀ ਚੱਲ ਜੂ, ਪਰ ਜਿਹੜਾ ਦੇਸੀ ਪੋਲਟਰੀ ਲਈ ਦੋ ਸਕੁਏਅਰ ਫੁੱਟ ਪਰ ਜਾਨਵਰ ਜ਼ਰੂਰੀ ਆ। ਇਹਨਾਂ ਨੇ ਤੁਰਨਾ ਫਿਰਨਾ ਵੀ ਹੁੰਦਾ ਗਾ। ਜਿਹੜਾ ਬ੍ਰੈਲਰ ਆ ਉਹ ਇੱਕ ਜਗ੍ਹਾ 'ਤੇ ਬੈਠਾ ਰਹਿੰਦਾ, ਉਹਦੀ ਜਿਹੜੀ ਮੂਵਮੈਂਟ ਆ ਉਹ ਜ਼ਿਆਦਾ ਹੁੰਦੀ ਨਹੀਂ ਹੈਗੀ। ਜਿਹੜਾ ਇਹ ਆਪਾਂ ਦੇਸੀ ਪੋਲਟਰੀ ਦੀ ਗੱਲ ਕਰ ਲਈਏ, ਇਹ ਥੋੜ੍ਹਾ ਜਿਹਾ ਤੁਰਦੇ ਫਿਰਦੇ ਰਹਿੰਦੇ ਨੇ, ਤਾਂ ਕਰਕੇ ਦੋ ਸਕੁਏਅਰ ਫੁੱਟ ਇੱਕ ਜਿਹੜਾ ਬਰਡ ਨੂੰ ਸਫੀਸ਼ੈਂਟ ਆ, ਬਿਲਕੁਲ ਹੋਣੀ ਚਾਹੀਦੀ ਆ। ਸੋ ਇਹ ਜਿਹੜੀਆਂ ਗੱਲਾਂ ਨੇ ਦੋਸਤੋ ਆਪਾਂ ਮੇਨ ਮੇਨ ਤੁਹਾਡੇ ਤੁਹਾਨੂੰ ਦੱਸੀਆਂ ਨੇ ਕਿ ਫਾਰਮ ਕਿਹੜੀ ਜਗ੍ਹਾ 'ਤੇ ਹੋਣਾ ਚਾਹੀਦਾ, ਕੀ ਗੱਲਬਾਤ ਹੋਣੀ ਚਾਹੀਦੀ ਆ। ਅੱਗੇ ਕਈ ਵੀਰਾਂ ਨੇ ਜਿਹੜਾ ਫਾਰਮਿੰਗ ਸਟਾਰਟ ਕਰਨੀ ਆ, ਸੋ ਇਹਨਾਂ ਗੱਲਾਂ ਤੋਂ ਜਿਹੜਾ ਆਪਾਂ ਲਾਹਾ ਲੈ ਸਕਦੇ ਹਾਂ। ਹਰ ਬੰਦੇ ਨੂੰ ਦੋਸਤੋ ਐਂ ਹੁੰਦਾ ਕਿ ਆਪਾਂ ਜਿਹੜਾ ਫਾਰਮਿੰਗ 'ਚ ਸਫਲ ਹੋਈਏ ਅਤੇ ਸਫਲ ਸ਼ੁਰੂਆਤ ਕਰ ਸਕੀਏ। ਕੋਈ ਨਹੀਂ ਚਾਹੁੰਦਾ ਕਿ ਸਾਨੂੰ ਜਿਹੜਾ ਫਾਰਮਿੰਗ 'ਚੋਂ ਘਾਟਾ ਪਵੇ। ਜਿਹੜੀ ਅਗਲੇ ਦੋਸਤੋ ਪੁਆਇੰਟ ਮੈਂ ਤੁਹਾਨੂੰ ਦੱਸਣ ਲੱਗਿਆ, ਇੱਕ ਰਹਿ ਗਿਆ ਸੀਗਾ, ਉਹ ਪੁਆਇੰਟ ਇਹ ਆ ਕਿ ਜਿਹੜਾ ਆਪਣਾ ਫਾਰਮ ਆ ਉਹ ਬਿਲਕੁਲ ਆਬਾਦੀ 'ਚ ਨਾ ਹੋਵੇ, ਜਿਸ ਤਰ੍ਹਾਂ ਘਰਾਂ ਦੇ ਵਿਚਕਾਰ ਨਾ ਹੋਵੇ, ਕਿਸੇ ਕਲੋਨੀ 'ਚ ਨਾ ਹੋਵੇ, ਤਾਂ ਕਿ ਕੋਈ ਲੋਕ ਆਪਾਂ ਨੂੰ ਕਹਿ ਨਾ ਸਕਣ ਕਿ ਸਮੈਲ ਵਗੈਰਾ ਆਉਂਦੀ ਆ। ਅਗਰ ਉਹ ਕੰਪਲੀਟ ਕਰਦੇ ਨੇ ਤਾਂ ਆਪਾਂ ਨੂੰ ਫਾਰਮ ਚੱਕਣਾ ਵੀ ਪੈ ਸਕਦਾ। ਸੋ ਇਹ ਗੱਲ ਦਾ ਵੀ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ ਕਿ ਜਿਹੜਾ ਆਪਣਾ ਫਾਰਮ ਆ ਉਹ ਖੇਤਾਂ 'ਚ ਹੋਣਾ ਚਾਹੀਦਾ ਜਾਂ ਘਰਾਂ ਤੋਂ ਕਾਫੀ ਜ਼ਿਆਦਾ ਦੂਰ ਹੋਣਾ ਚਾਹੀਦਾ, ਤਾਂ ਕਿ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਕੋਈ ਜਿਹੜਾ ਘਰ ਵਾਲਾ ਕੋਈ ਹੋਰ ਆ ਕੰਪਲੀਟ ਨਾ ਕਰੇ ਕਿ ਹਾਂ ਸਾਨੂੰ ਸਮੈਲ ਆਉਂਦੀ ਆ ਜਾਂ ਜੇ ਵੋ ਕਰਕੇ। ਇਹ ਚੀਜ਼ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ। ਅਗਰ ਕੋਈ ਕੰਪਲੀਟ ਕਰਦਾ ਗਾ ਕਿ ਸਾਨੂੰ ਸਮੈਲ ਆਉਂਦੀ ਹੈ ਤਾਂ ਆਪਾਂ ਨੂੰ ਫਾਰਮ ਚੱਕਣਾ ਹੀ ਪੈ ਸਕਦਾ ਦੋਸਤੋ। ਇਹ ਗੱਲ ਦਾ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ ਕਿ ਆਬਾਦੀ ਤੋਂ ਆਪਣਾ ਫਾਰਮ ਕਾਫੀ ਦੂਰ ਹੋਣਾ ਚਾਹੀਦਾ ਗਾ।
ਦੋਸਤੋ, ਜੇਕਰ ਇਹ ਗੱਲਾਂ ਦਾ ਆਪਾਂ ਧਿਆਨ ਰੱਖਾਂਗੇ ਤੇ ਫਾਰਮਿੰਗ ਕਰਾਂਗੇ ਤਾਂ ਮੈਂ ਨਹੀਂ ਸਮਝਦਾ ਕਿ ਆਪਾਂ ਨੂੰ ਕੋਈ ਘਾਟਾ ਪਊਗਾ, ਆਪਾਂ ਹਮੇਸ਼ਾ ਜਿਹੜਾ ਪ੍ਰੋਫਿਟ ਵੱਲ ਜਾਵਾਂਗੇ। ਸੋ ਦੋਸਤੋ, ਆਪਾਂ ਤੁਹਾਡੇ ਲਈ ਇੱਦਾਂ ਦੀਆਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਹਾਂ। ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਘੰਟੀ ਦਾ ਬਟਨ ਦਬਾ ਦਿਆ ਕਰੋ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਕਿਸੇ ਵੀ ਵਿਸ਼ੇ 'ਤੇ ਦੋਸਤੋ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਤੁਸੀਂ ਆਪਾਂ ਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਉਹੀ ਵਿਸ਼ੇ 'ਤੇ ਤੁਹਾਡੇ ਲਈ ਜਿਹੜੀ ਵੀਡੀਓ ਬਣਾ ਦੇਵਾਂਗੇ। ਆਪਣੀਆਂ ਸਾਰੀਆਂ ਵੀਡੀਓ ਦੋਸਤੋ ਜਾਣਕਾਰੀ ਵਾਲੀਆਂ ਹੁੰਦੀਆਂ ਨੇ, ਕੋਈ ਵੀ ਫਾਲਤੂ ਨਹੀਂ ਹੁੰਦੀ। ਸੋ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਦੋਸਤੋ, ਤਾਂ ਜੋ ਆਪਾਂ ਤੁਹਾਨੂੰ ਹਮੇਸ਼ਾ ਹੀ ਵਧੀਆ ਵਧੀਆ ਜਿਹੜੀ ਜਾਣਕਾਰੀ ਉਹ ਦੇ ਸਕੀਏ। ਸੋ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।